Punjab, ਸਾਡੀ ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਹੁਣ ਦਿਨੋ ਦਿਨ ਪੈ ਰਹੀ ਹੈ ਭੁੱਖਮਰੀ। ਕਿਸੇ ਕੋਲ ਕੰਮ ਇੰਨੇ ਨੇ ਕਿ ਉਸ ਕੋਲ ਟਾਈਮ ਹੀ ਨਹੀਂ, ਪਰ ਜਿਸ ਦੇ ਕੋਲ ਟਾਈਮ ਹੈ ਉਸ ਦੇ ਕੋਲ ਕੋਈ ਕੰਮ ਧੰਦਾ ਨਹੀਂ। ਜਿਸ ਨੇ ਹਰ ਤਰ੍ਹਾਂ ਦੀ ਪੜ੍ਹਾਈ ਕਰ ਰੱਖੀ ਹੈ, ਉਹ ਸਰਕਾਰੀ ਨੌਕਰੀ ਕਰਨ ਲਈ ਥਾਂ ਥਾਂ ਖਾ ਰਿਹਾ ਧੱਕੇ। ਜਿਨ੍ਹਾਂ ਕੋਲ ਪਹਿਲਾਂ ਹੀ ਹੈ ਸਰਕਾਰੀ ਨੌਕਰੀ, ਮਾਨ ਸਾਹਿਬ ਉਹਨਾਂ ਨੂੰ ਵੀ ਕਰੀ ਜਾ ਰਹੇ ਹੋ ਪੱਕੇ। ਜਿਹਨੇ ਕਦੀ ਕੋਈ ਕਿਤਾਬ ਵੀ ਚੱਕ ਕੇ ਨਹੀਂ ਦੇਖੀ, ਉਹ ਇੱਕ ਦਿਨ ਦੇ ਕਮਾ ਰਿਹਾ ਚਾਰ ਹਜ਼ਾਰ ਰੁਪਏ। ਸਿਰਫ ਪੜ੍ਹਾਈ ਕਰਨ ਨਾਲ ਹੀ ਨਹੀਂ ਲੱਗ ਜਾਂਦਾ ਕੋਈ ਵੱਡਾ ਅਫਸਰ, ਮਿਹਨਤ ਕਰਕੇ ਅੱਗੇ ਵਧਣਾ ਪੈਂਦਾ, ਕਿਉਂਕਿ ਇੰਨਾ ਸੌਖਾ ਨਹੀਂ ਹੈ ਕਾਮਯਾਬੀ ਦਾ ਇਹ ਸਫ਼ਰ। ਜਦੋਂ ਕੰਮ ਧੰਦਾ ਨਾ ਮਿਲੇ ਤਾਂ ਸਾਰਾ ਸਰਕਾਰਾਂ ਦਾ ਕੱਢ ਦਿੰਨੇ ਆ ਕਸੂਰ। ਦੋਸ਼ ਦੇ ਕੇ ਵੀ ਭਗਵੰਤ ਮਾਨ ਤੇ ਲਾਈ ਬੈਠੇ ਹੋ ਆਸਾਂ। ਚਲੋ ਮੰਨਦੇ ਹਾਂ ਕਿਤੇ ਕਿਤੇ ਸਰਕਾਰਾਂ ਵੀ ਨੇ ਗਲਤ, ਉਹਨਾਂ ਦੀ ਹੀ ਕੀਤੀ ਕਰਾਈ ਆ, ਪਰ ਕਿਸੇ ਤੋਂ ਆਸ ਲਾਉਣ ਨਾਲੋਂ ਚੰਗਾ ਆਪਣਾ ਕੰਮ ਧੰਦਾ ਆਪ ਹੀ ਦੇਖ ਲਵੋ, ਇਸ ਵਿੱਚ ਹੀ ਆਪਣੀ ਭਲਾਈ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ। ਗੱਲ ਕਰਨ ਜਾ ਰਹੇ ਹਾਂ ਪੰਜਾਬ 'ਚ ਦਿਨੋ ਦਿਨ ਵੱਧ ਰਹੀ ਮਹਿੰਗਾਈ ਅਤੇ ਬੇਰੁਜ਼ਗਾਰੀ ਭਰੇ ਟਾਈਮ ਦੀ। ਸਿਰਫ ਗੱਲਾਂ ਹੀ ਨਹੀਂ ਕਰਾਂਗੇ, ਸਗੋਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਆਪਣੇ ਖੁਦ ਦੇ ਬਿਜ਼ਨਸ ਵਿੱਚ ਸਫਲ ਹੋ ਸਕਦੇ ਹੋ ਤੇ ਕੱਖਾਂ ਤੋਂ ਲੱਖਾਂ ਤੱਕ ਕਿਵੇਂ ਕਮਾ ਸਕਦੇ ਹੋ। ਪੰਜਾਬ ਦੇ ਵਿੱਚ ਦਿਨੋ ਦਿਨ ਕੰਮ ਘਟ ਰਿਹਾ ਹੈ ਅਤੇ ਬੇਰੁਜ਼ਗਾਰੀ ਹੈ ਜੋ ਉਹ ਵੱਧਦੀ ਜਾ ਰਹੀ ਹੈ। ਇਸ ਦੇ ਦੋ ਹੀ ਕਾਰਨ ਨੇ, ਇੱਕ ਤਾਂ ਸਾਡੀਆਂ ਸਰਕਾਰਾਂ ਨੇ ਤੇ ਦੂਜੇ ਅਸੀਂ ਆਪ ਆ। ਅਸੀਂ ਹਿੰਮਤ ਇੰਨੀ ਜਲਦੀ ਹਾਰ ਜਾਂਦੇ ਹਾਂ ਕਿ ਬਸ ਇੱਕ ਦੋ ਵਾਰ ਕੋਸ਼ਿਸ਼ ਕਰਦੇ ਹਾਂ ਤੇ ਫਿਰ ਸਿਰ ਤੇ ਹੱਥ ਰੱਖ ਕੇ ਬੈਠ ਜਾਂਦੇ ਹਾਂ ਕਿ ਸਾਨੂੰ ਤਾਂ ਰੱਬਾ ਕੋਈ ਚੱਜ ਦਾ ਕੰਮ ਹੀ ਨਹੀਂ ਮਿਲਦਾ, ਸਾਡੀ ਤਾਂ ਕਿਸਮਤ ਹੀ ਰੱਬ ਨੇ ਇੱਦਾਂ ਦੀ ਲਿਖੀ ਹੈ, ਲੱਗਦਾ ਸਾਨੂੰ ਤਾਂ ਰੱਬ ਨੇ ਸਾਰੀ ਉਮਰ ਗਰੀਬ ਹੀ ਰੱਖਣਾ। ਇੱਦਾਂ ਦੇ ਖਿਆਲ ਅਸੀਂ ਦਿਲ 'ਚ ਬਿਠਾ ਲੈਂਦੇ ਹਾਂ। ਕੋਸ਼ਿਸ਼ ਅਸੀਂ ਆਪ ਨਹੀਂ ਕਰਨੀ ਅਤੇ ਦੋਸ਼ ਰੱਬ ਨੂੰ ਦੇਣੇ, ਜਦਕਿ ਹੁਣ ਤਾਂ ਟੈਕਨੋਲੋਜੀ ਇੰਨੀ ਆ ਗਈ ਹੈ ਕਿ ਗਰੀਬ ਬੰਦਾ ਵੀ ਆਪਣਾ ਬਿਜ਼ਨਸ ਆਪ ਖੋਲ੍ਹ ਸਕਦਾ ਹੈ, ਪਰ ਅਸੀਂ ਤਾਂ ਇੱਥੇ ਕਰਨਾ ਹੀ ਨਹੀਂ। ਅਸੀਂ ਕੈਨੇਡਾ ਜਾਣਾ ਜੀ, ਅਸੀਂ ਤਾਂ ਅਮੈਰੀਕਾ ਜਾਣਾ, ਅਸੀਂ ਤਾਂ ਇੰਗਲੈਂਡ ਜਾਣਾ। ਹੁਣ ਇੰਡੀਆ ਤੋਂ ਇਲਾਵਾ ਜੇ ਆਪਾਂ ਹੋਰ ਕਿਸੇ ਵੀ ਦੇਸ਼ ਵੱਲ ਨਿਗਾਹ ਮਾਰੀਏ ਤਾਂ ਉੱਥੇ ਹਰ ਇੱਕ ਬੰਦਾ ਜਾਂ ਔਰਤ ਨੇ ਆਪਣਾ ਹੀ ਕੋਈ ਨਾ ਕੋਈ ਛੋਟਾ ਮੋਟਾ ਬਿਜ਼ਨਸ ਖੋਲ੍ਹਿਆ ਹੁੰਦਾ ਹੈ ਅਤੇ ਉੱਥੇ ਕੰਮ ਕਰਨ ਲਈ ਬੰਦੇ ਰੱਖਣ ਲਈ ਸਾਡੇ ਪੰਜਾਬ 'ਚ ਇਸ਼ਤਿਹਾਰ ਦੇ ਦਿੰਦੇ ਹਨ ਕਿ ਇਹ ਜਗ੍ਹਾ 'ਤੇ ਕੰਮ ਦੀ ਲੋੜ ਹੈ, ਤਨਖਾਹ ਪੰਜਾਹ ਹਜ਼ਾਰ, ਅਤੇ ਸਾਡੇ ਪੰਜਾਬੀ ਉੱਥੇ ਹੀ ਮਾਰ ਖਾ ਜਾਂਦੇ ਹਨ ਜਦ ਲਾਲਚ ਵਿੱਚ ਆ ਜਾਂਦੇ ਹਨ। ਉਹਨਾਂ ਦਾ ਬਿਜ਼ਨਸ ਵਧਾਉਣ ਲਈ ਉਹਨਾਂ ਦੇ ਥੱਲੇ ਕੰਮ ਕਰਨ ਲਈ ਲੱਖਾਂ ਰੁਪਏ ਲਾਉਣ ਲਈ ਤਿਆਰ ਹੋ ਜਾਂਦੇ ਨੇ ਤੇ ਲੱਖਾਂ ਦਾ ਕਰਜ਼ਾ ਲੈ ਕੇ ਬਾਹਰ ਤੁਰ ਪੈਂਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਕਿ ਪੰਜਾਬ ਵਿੱਚ ਤਾਂ ਕੰਮ ਹੀ ਨਹੀਂ, ਇੱਥੇ ਤਾਂ ਪੈਸਾ ਹੀ ਹੈ ਨਹੀਂ।
ਹੁਣ ਸਾਡੀਆਂ ਗੱਲਾਂ ਕਈਆਂ ਨੂੰ ਚੁਭਣਗੀਆਂ, ਪਰ ਸੱਚ ਇਹ ਹੀ ਹੈ। ਹੁਣ ਗੱਲ ਕਰਦੇ ਹਾਂ ਇੱਥੇ, ਜੇ ਸਰਕਾਰਾਂ ਕੰਮ ਨਹੀਂ ਦਿੰਦੀਆਂ ਤਾਂ ਆਪਣਾ ਆਪ ਕਰਨਾ ਸਿੱਖੋ। ਛੋਟਾ ਜਿਹਾ ਹੀ ਕੰਮ ਆਪ ਖੋਲ੍ਹ ਕੇ ਦੇਖੋ, ਤੁਹਾਨੂੰ ਇਹ ਛੋਟੇ ਜਿਹੇ ਕੰਮ ਵਿੱਚ ਵੀ ਬਹੁਤ ਸਕੂਨ ਮਿਲੂਗਾ, ਕਿਉਂਕਿ ਉਹ ਤੁਹਾਡਾ ਆਪਣਾ ਕੰਮ ਹੋਵੇਗਾ, ਤੁਸੀਂ ਆਪ ਉਸਦੇ ਮਾਲਕ ਹੋਵੋਗੇ। ਦੇਖਿਆ ਜਾਵੇ ਤਾਂ ਅੱਜ ਦੇ ਟਾਈਮ 'ਚ ਇੱਕ ਰੇਹੜੀ ਤੇ ਸਬਜ਼ੀ ਵੇਚਣ ਵਾਲਾ ਨੌਕਰੀ ਕਰਨ ਵਾਲੇ ਤੋਂ ਜ਼ਿਆਦਾ ਪੈਸੇ ਕਮਾ ਰਿਹਾ ਹੈ, ਕਿਉਂਕਿ ਉਸ ਕੋਲ ਆਪਣਾ ਬਿਜ਼ਨਸ ਹੈ, ਉਸਦਾ ਆਪਣਾ ਖੁਦ ਦਾ ਕੰਮ ਹੈ, ਉਹ ਆਪਣੀ ਮਰਜ਼ੀ ਦੇ ਪੈਸੇ ਕਮਾ ਰਿਹਾ ਹੈ। ਸਿਰਫ ਸਬਜ਼ੀ ਵਾਲਾ ਹੀ ਨਹੀਂ, ਕੁਲਚੇ ਵੇਚਣ ਵਾਲਾ, ਖੋਖਾ ਚਲਾਉਣ ਵਾਲਾ, ਮੋਮੋਜ਼ ਵੇਚਣ ਵਾਲਾ ਅਤੇ ਹੋਰ ਵੀ ਇਸ ਤਰ੍ਹਾਂ ਦੇ ਕਈ ਕੰਮ ਹਨ ਜਿਹੜੇ ਕਿ ਸੁਣਨ ਵਿੱਚ ਤਾਂ ਬਹੁਤ ਛੋਟੇ ਲੱਗਦੇ ਨੇ ਤੇ ਸਾਡੇ ਪੰਜਾਬੀ ਇਹ ਕੰਮ ਕਰਨ ਵਿੱਚ ਸ਼ਰਮ ਮੰਨਦੇ ਨੇ, ਪਰ ਬਿਹਾਰ ਤੋਂ, ਯੂਪੀ ਤੋਂ ਆ ਕੇ ਬੰਦੇ ਇਹੀ ਛੋਟੇ-ਛੋਟੇ ਕੰਮਾਂ 'ਚ ਬਿਨਾਂ ਸ਼ਰਮ ਤੋਂ ਮਿਹਨਤ ਕਰਕੇ ਵੱਡੇ ਅਹੁਦੇ ਤੇ ਪਹੁੰਚ ਜਾਂਦੇ ਨੇ। ਦੇਖਿਆ ਜਾਵੇ ਤਾਂ ਗੱਲ ਸੇਮ ਹੀ ਹੈ ਕਿ ਸਾਡੇ ਨੌਜਵਾਨ ਪੰਜਾਬ ਛੱਡ ਕੇ ਵਿਦੇਸ਼ ਭੱਜਦੇ ਨੇ ਤੇ ਯੂਪੀ ਬਿਹਾਰ ਤੋਂ ਆ ਕੇ ਪੰਜਾਬ 'ਚ ਰਾਜ ਕਰਦੇ ਨੇ। ਹੁਣ ਫੈਸਲਾ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਇੱਥੇ ਰਹਿ ਕੇ ਆਪਣਾ ਕੰਮ ਕਰਨਾ ਹੈ ਜਾਂ ਵਿਦੇਸ਼ 'ਚ ਜਾ ਕੇ ਕਿਸੇ ਦੇ ਨੌਕਰ ਬਣ ਕੇ। ਸਾਡਾ ਮਕਸਦ ਸਿਰਫ ਇੰਨਾ ਹੀ ਹੈ ਕਿ ਪੰਜਾਬੀ ਪੰਜਾਬ ਵਿੱਚ ਰਹਿ ਕੇ ਕੰਮ ਕਰਨ, ਆਪਣੇ ਬਿਜ਼ਨਸ ਸ਼ੁਰੂ ਕਰਨ ਤੇ ਉਹਨਾਂ ਨੂੰ ਦੇਖੋ ਦੇਖੀ ਹੋਰ ਵੀ ਸਾਡੇ ਨੌਜਵਾਨ ਇੱਥੇ ਰਹਿ ਕੇ ਹੀ ਕੰਮ ਕਰਨ ਦਾ ਮਨ ਬਣਾਉਣ, ਤਾਂ ਜੋ ਦਿਨੋਂ ਦਿਨ ਜੋ ਪੰਜਾਬ ਖਾਲੀ ਹੁੰਦਾ ਜਾ ਰਿਹਾ ਹੈ ਉਸ ਨੂੰ ਬਚਾਇਆ ਜਾ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੀ ਪਤਾ ਸਾਡੀ ਇਸ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਕਿਸੇ ਦਾ ਮਨ ਬਦਲ ਜਾਵੇ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਇੱਕ ਨਵੀਂ ਸਟੋਰੀ ਦੇ ਨਾਲ, ਨਵੇਂ ਵਿਚਾਰਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।